ਪੂਰੇ 7 ਮਹੀਨਿਆਂ ਤੋਂ ਡਟੇ ਹੋਏ ਯੋਧੇ ਹੋ। ਹਰਿਆਣਾ ਸਰਕਾਰ ਤੇ ਬੀਜੇਪੀ ਸਰਕਾਰ ਦਾ ਕੋਟਾ ਨਿਭਾ ਰਹੇ ਆ। ਪੂਰੇ 7 ਮਹੀਨੇ ਹੋ ਗਏ। ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਣਾ ਕੋਈ ਸਰਕਾਰਾਂ ਦਾ ਵਿਰੋਧ ਨਹੀਂ, ਕਿਉਂਕਿ ਕੋਈ ਵੀ ਸਰਕਾਰ ਆ ਜਾਏ, ਜਿਵੇਂ ਆਪਾਂ 13 ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਮੰਗਾਂ ਮਨਾਈਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਾਉਣ ਦੀ ਖਾਤਰ ਇੱਥੋਂ ਚੱਲੇ ਸੀ। ਆਪਾਂ ਨੂੰ ਹਰਿਆਣਾ ਸਰਕਾਰ ਨੇ ਇੱਥੇ ਰਾਹ ਦੇ ਵਿੱਚ ਰੋਕ ਕੇ, ਕਿੱਲਾਂ ਲਾ ਕੇ, ਕੰਧਾਂ ਕੱਢ ਕੇ ਰੋਕਿਆ। ਕੁਝ ਵੀ ਕਹਿ ਰਹੇ ਨੇ ਕੋਈ ਕਿਸਾਨਾਂ ਦਾ ਰਸਤਾ ਰੋਕਿਆ। ਅਸੀਂ ਅਗਲੇ ਨੂੰ ਕਹਿੰਦੇ ਹਾਂ, ਯਾਰ ਸਾਡਾ ਤਾਂ ਦੋਨੇ ਪਾਸੇ ਰਸਤਾ ਛੱਡਿਆ ਵਾ, ਜੇ ਕਿਸੇ ਨੇ ਜਾਣਾ ਲੰਘ ਜਾਓ। ਪਰ ਭਰਾਵੋ, ਇਸੇ ਕਰਕੇ ਸਾਨੂੰ ਸਰਕਾਰ ਦਾ ਵਿਰੋਧ ਕਰਨਾ ਪੈਂਦਾ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਕਿਉਂਕਿ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਤੁਹਾਡਾ ਐਮਐਸਪੀ ਕਾਨੂੰਨ ਲਾਗੂ ਕਰ ਦਿਆਂਗੇ, ਬਈ ਜਿਹੜਾ ਸਮੇਂ ਰਿਪੋਰਟ ਲਾਗੂ ਕਰਾਂਗੇ, ਆ 2000 ਜਦੋਂ ਆਪਾਂ ਉੱਥੇ ਬੈਠੇ ਆ 2020 ਬਿੱਲ ਸੀ ਉਹ ਮਾਫ ਕਰ ਦਿਆਂਗੇ। ਪਰ ਭਰਾਵੋ, ਮੈਂ 2020 ਬਿੱਲ ਤੇ ਗੱਲ ਕਰਨ ਲੱਗਿਆ। ਕੁਝ ਵੀਰ ਕਹਿ ਰਹੇ ਨੇ ਵੀ ਜਿਹੜੇ ਕਿਸਾਨ ਨੇ ਇਹ ਆਪਣੀਆਂ ਮੰਗਾਂ ਲੈ ਕੇ ਬੈਠੇ ਆ। ਤੇ ਭਰਾਵੋ, ਜਿਹੜਾ 2020 ਤੇ ਬਿੱਲ ਆ ਇਹ ਹੀ ਲਾਗੂ ਹੋ ਰਿਹਾ, ਜਿਵੇਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਤਾਂ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ ਜਵਾਕਾਂ ਨੂੰ ਫੀਸ ਭਰਦੇ ਆ ਮਹੀਨੇ ਦੀ, ਉਹ ਤਾਂ ਛੱਡੋ, ਜਿਹੜੇ ਇਹਦੇ ਬਿੱਲ ਨੇ ਆਪਾਂ ਤੋਂ ਇਹ ਵੀ ਨਹੀਂ ਭਰੇ ਜਾਇਆ ਕਰਨੇ, ਕਿਉਂਕਿ ਭਰਾਵੋ ਜਿਹੜੀ ਸੈਂਟਰ ਸਰਕਾਰ ਹੈ, ਅਸੀਂ ਇਹਦਾ ਵਿਰੋਧ ਇਸ ਲਈ ਕਰਦੇ ਹਾਂ, ਉਹਨੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਗ੍ਰਿਡ ਲੱਗੇ ਹੋਏ ਨੇ ਜਾਂ ਹੋਰ ਵੀ ਵੱਡੀਆਂ ਲਾਈਨਾਂ ਪਾਈਆਂ ਨੇ, ਸਾਡੇ ਪੈਸਿਆਂ ਨਾਲ ਬਣੀਆਂ ਵੀਆਂ, ਉਹ ਆ ਕੇ ਦੋ ਗੁਜਰਾਤੀ ਨੇ ਉਹ ਵੇਚੀ ਜਾਂਦੇ ਆ, ਦੋ ਗੁਜਰਾਤੀ ਲਈ ਜਾਂਦੇ ਆ। ਭਰਾਵੋ, ਜਿਹੜੇ ਗੁਜਰਾਤੀ ਦੋ ਨੇ ਉਹ ਸਾਡੀਆਂ ਜੇਬਾਂ ਦੇ ਵਿੱਚੋਂ ਸਾਡੇ ਟੈਕਸ ਨਾਲ ਖਰੀਦੇ ਹੋਏ ਜਿਹੜੀਆਂ ਲਾਈਨਾਂ ਨੇ ਉਹ ਆਪਦੇ ਪ੍ਰਾਈਵੇਟ ਕਰਕੇ ਸਾਡੀ ਸਰਕਾਰ ਤੋਂ ਖਰੀਦੀ ਜਾਂਦੀਆਂ। ਜਿਹੜੀਆਂ ਆਪਣੇ ਗ੍ਰਿਡ ਬਣੇ ਹੋਏ ਨੇ, ਜਿਹੜੇ ਗ੍ਰਿਡਾਂ ਭਰਾਵੋ ਜਦੋਂ ਬਣੇ ਸੀ, ਅਸੀਂ ਆਪਦੇ ਜਿਹੜੇ ਮੁਸ਼ਤਰਕਾ ਮਾਲਕਾਂ ਦੀਆਂ ਜ਼ਮੀਨਾਂ ਸੀ ਜਾਂ ਸਾਡੇ ਹੋਰ ਸਿਆਣਾਂ ਪਈਆਂ ਸੀ, ਉਹ ਦਿੱਤੀਆਂ ਤਾਂ ਗ੍ਰਿਡ ਬਣੇ ਨੇ। ਉਹ ਜਿਹੜਾ ਮੋਦੀ ਸਰਕਾਰ ਆ ਉਹ ਭਰਾਵੋ ਇਹ ਵੇਚ ਰਹੀ ਆ, ਕਿਉਂਕਿ ਆਹ ਜਿਹੜੇ ਆਪਾਂ ਅੰਦੋਲਨ ਲੜਦੇ ਆ ਇਸੇ ਕਰਕੇ ਰੁਕਿਆ ਵਾ, ਨਹੀਂ ਤਾਂ ਜਿਹੜਾ ਆਪਣਾ ਬਿਜਲੀ ਬੋਰਡ ਆ ਇਹ ਪ੍ਰਾਈਵੇਟ ਹੋਇਆ ਪਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਆ ਗਿਆ ਅੰਦੋਲਨ ਤੋਂ ਬਾਅਦ ਇਹ ਆਪਾਂ 2020 ਨੂੰ ਪਹਿਲਾਂ ਨਹੀਂ ਰੱਦ ਕਰਦੇ ਤਾਂ ਭਰਾਵੋ ਹਰ ਇੱਕ ਦੇ ਘਰ ਦੇ ਵਿੱਚ।
ਚਿੱਪ ਵਾਲਾ ਮੀਟਰ ਲੱਗਿਆ ਹੋਊਗਾ। ਜਦੋਂ ਚਿੱਪ ਵਾਲੇ ਮੀਟਰ ਦੇ ਵਿੱਚ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਆ, ਇਵੇਂ ਜਿਵੇਂ ਪੈਸੇ ਪਿਆ ਕਰਨਗੇ। ਉਹ ਜਿਹੜਾ ਲੱਗਣਾ ਕੱਲੇ ਜ਼ਿਮੀਂਦਾਰ ਤੇ ਨਹੀਂ ਲੱਗਣਾ, ਉਹ ਜਿੰਨੇ ਵੀ ਲੋਕ ਨੇ ਸਭ ਦੇ ਲੱਗਣਾ। ਉਹ ਇਸੇ ਕਰਕੇ ਮੈਂ ਕਹਿੰਦਾ, ਜਿਹੜੇ ਲੋਕ ਕਹਿੰਦੇ ਆ ਵੀ ਕਿਸਾਨ ਸੜਕਾਂ ਤੇ ਬੈਠੇ ਨੇ, ਉਹ ਸਾਨੂੰ ਤੰਗ ਕਰਦੇ ਆ, ਉਹ ਜਿਹੜੇ ਵੀ ਕਹਿ ਰਹੇ ਆ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਜਿਹੜੇ ਚਿੱਪ ਵਾਲੇ ਮੀਟਰ ਨੇ ਸਭ ਦੇ ਲੱਗਣੇ ਨੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਆ। ਆਹ ਜਿਵੇਂ ਨਰੇਗਾ ਵਾਲਾ ਆਪਣਾ ਲਿਖਿਆ ਵੀ ਦੋ ਦੋ ਕੰਮ ਮਜ਼ਦੂਰਾਂ ਨੂੰ ਦਿਹਾੜੀ ਮਿਲਣੀ ਚਾਹੀਦੀ ਆ। ਭਰਾਵੋ, ਉਹ ਮਜ਼ਦੂਰਾਂ ਦੀ ਖਾਤਰ ਵੀ ਲੜ ਰਹੇ ਆ। ਉਹ ਵੀ ਕੁਝ ਲੋਕ ਕਹਿ ਰਹੇ ਨੇ ਵੀ ਸੜਕਾਂ ਤੇ ਜ਼ਿਮੀਂਦਾਰ ਆਪਣੀਆਂ ਮੰਗਾਂ ਲੈ ਕੇ ਬੈਠੇ ਆ। ਭਰਾਵੋ, ਅਸੀਂ ਆਪਦੀਆਂ ਮੰਗਾਂ ਨਹੀਂ ਲੈ ਕੇ ਬੈਠੇ, ਅਸੀਂ ਸਭ ਦੀਆਂ ਮੰਗਾਂ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ। ਅਸੀਂ ਚੀਕ ਚੀਕ ਕੇ ਕਹਿ ਰਹੇ ਹਾਂ ਵੀ ਮਜ਼ਦੂਰ ਵੀ ਸਾਡੇ ਵਿੱਚ ਆਓ ਯਾਰ, ਕਿਸਾਨ ਵੀ ਸਾਡੇ ਵਿੱਚ ਆਓ, ਦੁਕਾਨਦਾਰ ਵੀ ਸਾਡੇ ਵਿੱਚ ਆਓ। ਆਪਾਂ ਰਲ ਕੇ ਜਿਹੜਾ ਅੰਦੋਲਨ ਆ ਇਹਨੂੰ ਜਿੱਤੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਾਵੋ ਕੱਲੀ ਸਵਾਮੀਨਾਥਨ ਦੀ ਰਿਪੋਰਟ ਤੇ ਐਮਐਸਪੀ ਦੀ ਲੜਾਈ ਨਹੀਂ, ਇਹ ਚਿੱਪ ਵਾਲੇ ਮੀਟਰਾਂ ਦੀ ਜਾਂ ਇਹ ਬਿਜਲੀ ਬਿੱਲ ਜਿਹੜਾ ਆਪਣਾ ਬਿੱਲ ਆ 2000, ਇਹ ਜਿਹੜਾ ਇਹ ਮੰਨ ਲਓ ਵੀ ਇਹ ਪ੍ਰਾਈਵੇਟ ਹੋ ਗਿਆ ਤਾਂ ਭਰਾਵੋ ਆਪਾਂ ਤੋਂ ਬਿੱਲ ਨਹੀਂ ਭਰੇ ਜਾਇਆ ਕਰਨੇ। ਤੁਹਾਡੇ ਘਰਾਂ ਦੇ ਵਿੱਚ ਜਿਵੇਂ ਬਿਜਲੀ ਵਾਲੇ ਛਾਪੇ ਮਾਰਦੇ ਆ, ਛਾਪੇ ਮਾਰਿਆ ਕਰਨਗੇ। ਜੇ ਤੁਸੀਂ ਮੈਂ ਸ਼ਾਮਾਂ ਦੇ ਫੜੇ ਗਏ ਤਾਂ ਜਿਵੇਂ ਆਪਾਂ ਨੂੰ ਮੈਂ ਪੰਜਾਬੀ ਦੱਸਦਾ ਵੀ 6-7 ਰੁਪਏ ਯੂਨਿਟ ਵੱਧ ਜਾਂਦੀ ਆ ਤੁਹਾਡੀ ਦੁਕਾਨ ਵਾਲੇ ਨੂੰ, ਇਹ ਵੀ ਜਿਵੇਂ ਤੁਹਾਡਾ ਕਿਹਾ ਕਰਨਗੇ ਤੁਸੀਂ ਇਹ ਧੰਦਾ ਆਪਦਾ ਅੱਧਾ ਗਾ। ਜੇ ਤੁਸੀਂ ਆਪਣੀ ਗੱਡੀ ਧੋਂਦੇ ਹੋ ਤਾਂ ਵੀ ਤੁਹਾਨੂੰ ਕਿਹਾ ਕਰਨਗੇ ਵੀ ਤੁਹਾਡਾ ਇਹ ਆਪਦਾ ਧੰਦਾ। ਭਰਾਵੋ, ਜਿਹੜੀ ਬਿਜਲੀ ਦੇ ਬਿੱਲ ਨੇ ਪ੍ਰਾਈਵੇਟਾਂ ਨੇ ਸੋਤੋਂ ਜਿਵੇਂ ਮੋਬਾਈਲ ਦੇ ਵਿੱਚ ਰੁਪਈਏ ਪਵਾਉਂਦੇ ਸੀ, ਪਹਿਲਾਂ ਫ੍ਰੀ ਕਰਤਾ, ਉਦੋਂ ਬਾਅਦ 200 ਕਰਤਾ, ਫਿਰ 400 ਕਰਤਾ, ਹੁਣ 1000 ਕਰਤਾ। ਇਹ ਹਰ ਰੋਜ਼ ਵਧਿਆ ਕਰਨਾ। ਭਰਾਵੋ, ਸਟੇਟ ਤੇ ਸੈਕਟਰੀ ਖੜਾ ਹੋ ਗਿਆ, ਟਾਈਮ ਥੋੜਾ, ਪਰ ਸਟੇਜ ਦੀ ਆਪਾਂ ਸਮਾਪਤੀ ਕਰਨੀ ਹੈ। ਮੈਂ ਇੱਥੇ ਹੀ ਕਹਿੰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ